ਕੌਣ ਬੋਲ ਰਹੇ ਜੀ?
ਸਤਿ ਸ਼੍ਰੀ ਅਕਾਲ ਜੀ, ਰਸ਼ਪਾਲ ਸਿੰਘ ਜੌੜੇਮਾਜਰਾ ਬੋਲ ਰਿਹਾ ਜੀ।
ਹਾਂਜੀ, ਰਸ਼ਪਾਲ ਸਿੰਘ ਜੌੜੇਮਾਜਰਾ ਜੀ, ਮੈਂ ਤੁਹਾਨੂੰ ਕਾਲ ਆਪਣੇ ਵੱਲੋਂ ਮਿਲਾਈ ਹੈ ਮੈਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਦੱਸੋ ਕਿ ਤੁਹਾਡੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਸਮੀਕਰਨ ਬਣੇ ਚੋਣਾਂ ਵਾਲੇ ਦਿਨ, ਕਿਉਂਕਿ ਜੋ ਸਾਡੇ ਕੋਲ ਅੰਕੜੇ ਆਏ ਆ ਉਹਦੇ ਮੁਤਾਬਕ ਡਾਕਟਰ ਧਰਮਵੀਰ ਗਾਂਧੀ 9 ਦੇ ਵਿੱਚੋਂ ਐਕਚੁਅਲੀ ਲੀਡ ਉਹਨਾਂ ਦੀ ਦੋ ਹਲਕਿਆਂ ਦੇ ਵਿੱਚ ਆ, ਨਾਭਾ ਤੇ ਘਨੌਰ, ਤੇ ਸਨੌਰ ਦੇ ਵਿੱਚ ਵੀ ਚੰਗਾ ਪਰਫਾਰਮੈਂਸ ਰਿਹਾ, ਲੇਕਿਨ ਜਿੱਤ ਉਹ ਸਾਰੇ 9 ਹਲਕੇ ਹੀ ਫਾਈਨਲੀ ਜਿਹੜੀ ਪਟਿਆਲਾ ਸੀਟ ਹੈ ਉਹ ਜਿੱਤ ਗਏ।
ਰਸ਼ਪਾਲ ਸਿੰਘ, ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ। ਜੀ ਸਰ।
ਇਹ ਕਿਵੇਂ, ਕੀ ਉਹਨਾਂ ਨੇ ਬਾਕੀ ਹਲਕਿਆਂ ਦੇ ਵਿੱਚ ਵੀ ਚੰਗਾ ਪਰਫਾਰਮੈਂਸ ਸੀ ਜਾਂ ਕਿਵੇਂ ਜਿੱਤ ਆਈ ਹਾਸਲ ਹੋਈ ਉਹਨਾਂ ਦੀ?
ਜੀ। ਦਰਅਸਲ ਗੱਲ ਇਹ ਹੈ ਨਾ ਜੀ, ਹਰ ਇੱਕ ਹਲਕੇ ਦਾ ਆਪਣਾ ਇੱਕ ਦੇਖ ਲਈਏ ਸਿਸਟਮ ਹੈ। ਜੇ ਮੈਂ ਪਟਿਆਲੇ ਸ਼ਹਿਰ ਦੀ ਗੱਲ ਕਰਾਂ, ਨੰਬਰ ਆਪਾਂ ਪਟਿਆਲਾ ਬੰਦ ਤੋਂ ਆਪਾਂ ਚਾਲੂ ਕਰੀਏ ਤਾਂ ਪਟਿਆਲੇ ਦੇ ਵਿੱਚ ਜਿਹੜਾ ਰਾਮ ਮੰਦਰ ਵਾਲਾ ਫੈਕਟਰ ਹੈ ਉਹ ਵੀ ਕਾਫੀ ਇਫੈਕਟ ਪਿਆ।
ਹੂੰ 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 ਪਰ ਉੱਥੇ ਤੇ ਮੇਰੇ ਖਿਆਲ ਪਰਨੀਤ ਕੌਰ ਦੀ ਆਪਣਾ ਇਨਫਲੂਐਂਸ ਵੀ ਹੋਊਗਾ ਪਟਿਆਲੇ ਸ਼ਹਿਰ ਦੇ ਵਿੱਚ।
ਤੇ ਨੰਬਰ 2 ਤੇ ਜਿਹੜੇ ਮਹਾਰਾਣੀ ਸਾਹਿਬ ਦੇ ਜਿਹੜੇ, ਹਾਂਜੀ ਹਾਂ, ਇਸੇ ਕਰਕੇ ਪ੍ਰਨੀਤ ਕੌਰ ਜਿੱਤੀ ਹੈ ਉੱਥੇ। ਤੇ ਉੱਥੇ ਥੋੜਾ ਜਿਹਾ ਮਹਾਰਾਣੀ ਸਾਹਿਬ ਦਾ ਵੀ ਪ੍ਰਭਾਵ ਰਿਹਾ ਕਾਫੀ।
ਹੂੰ ਹੂੰ
ਤੇ ਦੂਸਰਾ ਪਟਿਆਲਾ ਸ਼ਹਿਰ ਦੇ ਵਿੱਚ ਜ਼ਿਆਦਾ ਉਹਨਾਂ ਦਾ ਜਿਹੜਾ ਆਪਣਾ ਸਰਕਲ ਸੀਗਾ, ਇੱਥੋਂ ਪੇਸ਼ੈਂਟ ਸੀਗੇ, ਜਿਹੜਾ ਉਹਨਾਂ ਦਾ ਸੋਸ਼ਲ ਸਿਸਟਮ ਸੀਗਾ, ਉਹਦੇ ਕਰਕੇ ਡਾਕਟਰ ਸਾਹਿਬ ਨੂੰ ਕਾਫੀ ਵੋਟ ਪਈ ਹੈ।
ਜੀ ਹੂੰ
ਅਦਰਵਾਈਜ਼ ਜਿਸ ਤਰ੍ਹਾਂ ਜੇ ਆਪਾਂ ਕਾਂਗਰਸ ਦਾ ਪਿਛਲਾ ਇਤਿਹਾਸ ਦੇਖ ਲਈਏ ਜਾਂ ਹੁਣ ਵਰਕ ਦੇਖ ਲਈਏ ਜਿਸ ਤਰ੍ਹਾਂ ਦਾ ਸੀਗਾ, ਇਹ ਉਹਦੇ ਸਿਸਟਮ ਦੇ ਵਿੱਚ ਜਿਹੜੀ ਕਾਂਗਰਸ ਤੇ ਪ੍ਰਭਾਵ ਥੋੜਾ ਜਿਹਾ ਵਧੀਆ ਨਹੀਂ ਗਿਆ।
ਹੂੰ ਹੂੰ
ਜਿਹੜਾ ਸ਼ੁਰੂ ਚ ਜੋ ਗੱਲਾਂ ਹੋਈਆਂ, ਜਿਸ ਤਰ੍ਹਾਂ ਟਕਸਾਲੀ ਬਣ ਕੇ ਕਾਂਗਰਸੀਆਂ ਨੇ ਕੀਤੀ, ਸਟਾਰਟਿੰਗ ਸੀ ਜਿਹੜੀ, ਉਹਦੇ ਕਰਕੇ ਥੋੜਾ ਜਿਹਾ ਇਫੈਕਟ ਪਿਆ।
ਹੂੰ
ਤੇ ਉਸ ਤੋਂ ਬਾਅਦ ਜਿਹੜੀ ਮਿਹਨਤ ਹੋਈ, ਜਿਸ ਤਰ੍ਹਾਂ ਦਾ ਸਿਸਟਮ ਹੋਇਆ ਤੇ ਜਿਹੜੇ ਲੋਕ ਇੰਟਰਸਟਡ ਉਹਨਾਂ ਨੂੰ ਹੀ ਅਸੀਂ ਐਕਟਿਵ ਕਰ ਸਕੇ।
ਰਸ਼ਪਾਲ, ਭਾਜਪਾ ਨੂੰ ਟੋਟਲ ਸੀਟਾਂ ਤਿੰਨ ਮਿਲੀਆਂ, ਡੇਰਾਬੱਸੀ, ਰਾਜਪੁਰਾ ਤੇ ਪਟਿਆਲਾ।
ਵੀ ਜੇ ਆਪਾਂ ਪੇਂਡੂ ਖੇਤਰ ਦੀ,
ਆਪ ਨੂੰ ਮਿਲੀਆਂ ਟੋਟਲ 4।
ਹਾਂਜੀ,
ਸੋ ਉਹਨਾਂ ਹਲਕਿਆਂ ਦੇ ਵਿੱਚ ਤੁਹਾਡਾ ਪਰਫਾਰਮੈਂਸ ਕਿਵੇਂ ਸੀ?
ਕਿਹੜੇ ਜੀ?
ਭਾਜਪਾ ਨੂੰ ਕਾਮਯਾਬੀ ਮਿਲੀ ਡੇਰਾਬੱਸੀ, ਰਾਜਪੁਰਾ ਦੇ ਵਿੱਚ ਵੀ,
ਆਵਾਜ਼ ਕੱਟ ਗਈ। ਹਾਂਜੀ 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 ਹਾਂਜੀ।
ਔਰ ਆਪ
ਰਾਜਪੁਰਾ ਦੇ ਵਿੱਚ ਭਾਜਪਾ ਦਾ ਹੁਣ ਤੁਹਾਨੂੰ ਪਤਾ ਨਾ ਵੀ ਰਾਜਪੁਰਾ ਸ਼ਹਿਰ ਦੇ ਵਿੱਚ ਬਹਾਵਲਪੁਰੀਆ ਬਰਾਦਰੀ ਹਿੰਦੂ ਕਮਿਊਨਿਟੀ ਬਹੁਤ ਜ਼ਿਆਦਾ ਹੈ।
ਹੂੰ ਹੂੰ
ਤੇ ਫਿਰ ਰਾਜਪੁਰੇ ਦੇ ਵਿੱਚ MLA ਵੀ ਰਹੇ ਨੇ ਖੁਰਾਣਾ ਸਾਹਿਬ, ਬੀਜੇਪੀ ਦੇ, ਤੇ ਉਹ ਪਾਰਲੀਮੈਂਟਰੀ ਸੈਕਟਰੀ ਵੀ ਰਹੇ ਨੇ, ਫਾਈਨਾਂਸ ਮਿਨਿਸਟਰੀ ਉਹਨਾਂ ਕੋਲ ਰਹੀ ਹੈ, ਤੇ ਉਹ ਵੀ ਕਿਤੇ ਨਾ ਕਿਤੇ ਫੈਕਟਰ ਨੇ ਕੰਮ ਕੀਤਾ।
ਹੂੰ ਓਕੇ।
ਤੇ ਦੂਜਾ ਜਿਹੜਾ ਇੱਕ ਜੇ ਮੈਂ ਇਹ ਵੀ ਗੱਲ ਕਹਿਦਾ ਵੀ ਸ਼ਹਿਰ ਦੇ ਵਿੱਚ ਮੈਂ ਜੋ ਦੇਖਿਆ, ਸਾਡੀ ਪ੍ਰੋਪਰ ਕੰਪੇਨ ਚੱਲ ਨਹੀਂ ਸਕੀ, ਤੇ ਇਹ ਇਫੈਕਟ ਰਿਹਾ।
ਅੱਛਾ,
ਹਾਂ ਜੀ ਹਾਂ। ਤੇ ਬਾਕੀ ਪਿੰਡਾਂ ਦੇ ਵਿੱਚ ਸਾਡਾ ਬਹੁਤ ਸੋਹਣਾ ਅਸਰ ਸੀਗਾ।
ਇਹ ਮੈਨੂੰ ਦੱਸੋ ਰਸ਼ਪਾਲ, ਜਿਹੜੇ ਟੋਟਲ ਜਿਹੜਾ ਮੈਂ ਰਿਜ਼ਲਟ ਵੇਖ ਰਿਹਾ ਵਾਂ, ਕਾਂਗਰਸ ਜਿਹੜੀ ਆ ਦੋ ਹਲਕਿਆਂ 'ਚ ਅੱਗੇ, ਆਪ ਜਿਹੜੀ ਆ ਚਾਰ 'ਚ ਅੱਗੇ, ਭਾਜਪਾ ਤਿੰਨ 'ਚ ਅੱਗੇ, ਤੇ ਅਕਾਲੀ ਦਲ ਕਿੱਧਰ ਗਿਆ?
ਹਾਂਜੀ। ਅਕਾਲੀ ਦਲ ਤਾਂ ਇਸ ਵਾਰ ਲੋਕਾਂ ਨੇ ਜਿਸ ਤਰ੍ਹਾਂ ਨਾ ਬਿਲਕੁਲ ਹੀ ਮਾਈਨਸ ਕਰਤਾ, ਕਿਉਂਕਿ ਲੋਕਾਂ ਦੇ ਮੈਂ ਇੱਕ ਗੱਲ ਦੇਖੀ, ਲੋਕ ਬੜੇ ਸਿਆਣੇ ਹੋ ਗਏ।
ਹੂੰ
ਉਹਨਾਂ ਨੇ ਮੋਦੀ ਦੇ ਖਿਲਾਫ ਸੀ, ਉਹਨਾਂ ਨੇ ਅਕਾਲੀ ਦਲ ਨੂੰ ਵੋਟ ਪਾਉਣੀ ਇਹ ਸਮਝਿਆ ਵੀ ਉਹ ਮੋਦੀ ਨੂੰ ਵੀ ਸਪੋਰਟ ਕਰਨਾ ਹੈ ਟੇਢੇ ਢੰਗ ਨਾਲ, ਇਨਡਾਇਰੈਕਟ ਵੇ।
ਹੂੰ ਹੂੰ ਹੂੰ
ਠੀਕ ਹੈ ਜੀ।
ਠੀਕ ਹੈ। ਹੂੰ
ਤੇ ਇਸ ਕਰਕੇ ਉਹਨਾਂ ਨੇ ਅਕਾਲੀ ਦਲ ਨੂੰ ਵੋਟ ਪਾਉਣ ਦੀ, ਜਿਹੜਾ ਭਾਜਪਾ ਨਾਲ ਡਾਇਰੈਕਟ ਭਾਜਪਾ ਵੱਲ ਹੋਣਾ ਚਾਹੁੰਦਾ ਸੀ ਉਹਨੇ ਉਧਰ ਪਾਤੀ, ਜਿਹੜਾ ਕਾਂਗਰਸ ਨੂੰ ਸਪੋਰਟ ਕਰਨਾ ਚਾਹੁੰਦਾ ਸੀ ਉਹਨੇ ਕਾਂਗਰਸ ਨੂੰ ਸਪੋਰਟ ਕਰਤੀ, ਜਿਹੜਾ aam aadmi party ਦਾ ਪੱਕਾ ਸੀ ਉਹਨੇ aam aadmi party ਨੂੰ ਪਾਤੀ।
ਓਕੇ।
ਪਰ ਜਿਹੜੇ ਬੰਦੇ ਨਿਊਟਰਲ ਸੀਗੇ, ਜਿਹੜੇ ਕਿਸੇ ਟਾਈਮ 'ਚ ਅਕਾਲੀ ਦਲ ਨੂੰ ਵੋਟ ਪਾਉਂਦੇ ਸੀ ਪਰ ਅੱਜ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਭਾਜਪਾ ਦੇ ਖਿਲਾਫ ਸੀਗੇ, ਉਹਨਾਂ ਦੇ ਦਿਮਾਗ 'ਚ ਇੱਕ ਗੱਲ ਜ਼ਰੂਰ ਆਈ ਵੀ ਜੇ ਅਸੀਂ ਵੋਟ ਪਾਉਂਦੇ ਆ, ਇਹਨਾਂ ਨੇ ਹਰ ਮੁੱਦੇ ਤੇ ਸੈਂਟਰ ਦੇ ਵਿੱਚ ਜੇ ਸਪੋਰਟ ਕਰਨੀ ਹੈ ਤਾਂ ਬੀਜੇਪੀ ਨੂੰ ਸਪੋਰਟ ਕਰਨੀ ਹੈ, ਉਹਨਾਂ ਨੂੰ ਇਹ ਵੋਟ ਪਾਉਣਗੇ ਇਹ।
ਹੂੰ ਹੂੰ ਓਕੇ।
ਇਸ ਕਰਕੇ ਉਹਨਾਂ ਨੇ ਇਹ ਮੁਨਾਸਿਬ ਨਹੀਂ ਸਮਝਿਆ ਕਿ ਅਕਾਲੀ ਦਲ ਨੂੰ ਵੋਟ ਪਾਈ ਜਾਵੇ।
ਸੋ ਰਸ਼ਪਾਲ, ਜਾਂਦੇ ਜਾਂਦੇ ਦੱਸੋ, ਤੁਹਾਨੂੰ ਕੀ ਲੱਗਦਾ ਵਾ ਵੀ ਹੁਣ ਅਗਲੀਆਂ ਚੋਣਾਂ 'ਚ ਇੱਕ ਭਾਜਪਾ ਜਿਹੜਾ ਵਾ ਬਹੁਤ ਵੱਡਾ ਫੈਕਟਰ ਹੋਊਗਾ ਪਟਿਆਲੇ ਦੇ ਵਿੱਚ ਔਰ ਬਾਕੀ ਥਾਵਾਂ ਤੇ?
ਨਹੀਂ ਜੀ, ਮੈਨੂੰ ਨਹੀਂ ਲੱਗਦਾ।
ਨਹੀਂ ਲੱਗਦਾ?
ਹਾਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਪੰਜਾਬ ਦੇ ਲੋਕ ਪੰਜਾਬ ਦੇ ਕਦੇ ਵੀ ਬੀਜੇਪੀ ਦੀ ਸਰਕਾਰ ਨਹੀਂ ਚਾਹਣਗੇ। ਇਹ ਤਾਂ ਸੈਂਟਰ ਦੀ ਲੜਾਈ ਸੀ, ਇਹਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਫੈਕਟਰ ਕੰਮ ਕੀਤਾ ਉਹ ਕੀਤਾ ਜਿਹੜਾ ਰਾਮ ਮੰਦਰ ਵਾਲਾ ਸੀਗਾ।
ਹੂੰ
ਦੂਜਾ ਇੱਕ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਨੇ ਐਜੀਟੇਸ਼ਨ ਚਲਾਈ ਭਾਜਪਾ ਦੇ ਕੈਂਡੀਡੇਟਾਂ ਦੇ ਖਿਲਾਫ, ਉਹ ਕਿਤੇ ਨਾ ਕਿਤੇ ਜਿਹੜੇ ਸ਼ਹਿਰੀ ਖੇਤਰ ਸੀਗੇ ਉਹਨਾਂ 'ਚ ਉਹਦਾ ਉਲਟ ਪ੍ਰਭਾਵ ਗਿਆ।
ਹੂੰ ਹੂੰ ਓਕੇ।
ਹਾਂ, ਉਹਦੇ ਨਾਲ ਸਿਫਤੀ ਜੀ ਹੋ ਗਈ, ਜਿਹੜੇ ਸ਼ਹਿਰੀ ਲੋਕ ਸੀਗੇ ਨਾ ਉਹਨਾਂ ਨੂੰ ਭਾਜਪਾ ਦੇ ਕੈਂਡੀਡੇਟਾਂ ਨਾਲ ਸਿੰਪਥੀ ਹੋ ਗਈ ਵੀ ਯਾਰ ਇਹਨਾਂ ਨੂੰ ਵੋਟ ਨਾ ਪਾਉਣ, ਇਹਦਾ ਵੋਟ ਪਾ ਕੇ ਵਿਰੋਧ ਕਰਨ, ਇਹਨਾਂ ਦਾ ਜਿਹੜਾ ਘੇਰ ਕੇ ਇਨਸਲਟ ਕਰਨਾ ਜਾਂ ਉਸ ਤਰ੍ਹਾਂ ਦਾ ਵੀ ਇਹ ਠੀਕ ਨਹੀਂ ਹੈ।
ਹੂੰ ਹੂੰ
ਉਹਨਾਂ ਨੂੰ ਇਹ ਲੱਗਿਆ, ਮਹਿਸੂਸ ਹੋਇਆ। ਇਹ ਨਹੀਂ ਵੀ ਉਹ ਕਿਸਾਨਾਂ ਦੇ ਖਿਲਾਫ ਸੀਗੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਗੱਲ ਦਾ ਸ਼ਹਿਰਾਂ ਦੇ ਉੱਤੇ ਅਸਰ ਪਿਆ ਜੋ ਮੇਰੇ ਦੇਖਣ ਚ ਆਇਆ।
ਸ਼ੋਰ ਸ਼ੋਰ
ਇਸ ਕਰਕੇ ਵੀ ਸ਼ਹਿਰਾਂ 'ਚ ਥੋੜੀ ਜਿਹੀ ਵੋਟ ਬੀਜੇਪੀ ਨੂੰ ਪਈ ਹੈ ਜੀ।
ਸ਼ੋਰ। ਪਈ ਹੈ। ਮਿਹਰਬਾਨੀ ਰਸ਼ਪਾਲ, thank you, ਤੁਸੀਂ ਜੁੜੇ, ਬਹੁਤ ਧੰਨਵਾਦ।
ਹਾਂਜੀ।
ਮੈਂ ਰਸ਼ਪਾਲ ਸਿੰਘ ਜੌੜੇਮਾਜਰਾ, ਜੋ ਡਾਕਟਰ ਗਾਂਧੀ ਦੇ ਨਜ਼ਦੀਕੀ ਨੇ, ਉਹਨਾਂ ਦੀ ਕੈਂਪੇਨ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਸੀ, ਉਹਨਾਂ ਨੂੰ ਮੈਂ ਇਸ ਕਰਕੇ ਲਿਆ ਕਿਉਂਕਿ ਅਸੀਂ ਜਾਣਨਾ ਚਾਹੁੰਦੇ ਸੀ ਵੀ ਪਟਿਆਲਾ ਦੇ ਵਿੱਚ ਐਗਜ਼ੈਕਟਲੀ ਕੀ ਹੋਇਆ, ਕਿਉਂਕਿ ਉੱਥੇ ਦੋ ਤਿੰਨ ਸੀਟਾਂ ਦੇ ਵਿੱਚ ਭਾਜਪਾ ਦਾ ਪਰਫਾਰਮੈਂਸ ਬਹੁਤ ਵਧੀਆ ਸੀ, ਸਿਰਫ ਪਟਿਆਲਾ ਸ਼ਹਿਰ ਦੇ ਵਿੱਚ ਨਹੀਂ, ਰਾਜਪੁਰਾ ਔਰ ਡੇਰਾਬੱਸੀ ਦੇ ਵਿੱਚ ਵੀ।